ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਹੈਗਾ ਦੂਜਾ ਦਿਨ ਕਰਤਾਰ ਦੀ ਰਿਪੇਅਰ ਦਾ ਤੇ ਅੱਜ ਲੱਗੇ ਮੁੰਡੇ ਧੋਣ ਧਾਣ। ਵੇਖੋ ਕਾਲੂ ਹੁਣੀ। ਕਾਲੂ, ਕਿੱਦਾਂ?
ਵਧੀਆ ਵਧੀਆ ਬਾਈ।
ਧੋਣ ਲੱਗੇ ਜੀ ਅੱਜ ਫਿਰ?
ਅੱਜ ਲੱਗੇ ਆ ਧੋਣ, ਵਿੱਚੋਂ ਹੋ ਗਈ।
ਇੱਧਰ ਦੇਖੋ, ਵਿੱਚੋਂ ਖਾਲੀ। ਐਵੇਂ ਭਜਾ ਕੇ ਦੂਜੇ ਪਾਸੇ ਮੋਟਰਸਾਈਕਲ ਕੱਢ ਦੋ। ਚੈੱਕ ਕਰੋ, ਵਿੱਚ ਮਸ਼ੀਨ ਦੇ ਹੁੰਦਾ ਹੀ ਕੁਛ ਨਹੀਂ ਆ। ਤੇ ਵੇਖ ਮਨਾ ਇੱਧਰੋਂ ਮੈਂ ਭਜਾਇਆ ਹੋਇਆ ਮੋਟਰਸਾਈਕਲ ਉਧਰ ਆਰ ਪਾਰ। ਕਰੈਂਕਾਂ ਉਹ ਕੱਢ ਦਿੰਨੇ ਆ। ਆਹ ਦੇਖੋ ਜੁਗਾੜ ਇਹਦਾ ਸਾਰਾ ਹੀ ਪਿਆ ਕਰਤਾਰ ਦਾ। ਚੈੱਕ ਕਰੋ ਇੱਧਰ, ਸਟਾਫ ਵਾਕਰ ਵੀ ਇੱਕ ਭਰਿਆ ਹੀ ਜਮਾਨਾ ਵੇਖਿਆ ਹੀ ਨਹੀਂ ਕਣਕ ਤੇ ਜਾਪਦਾ। ਭਰਿਆ ਹੀ ਚਲਾਈ ਗਏ ਸਾਡੇ ਬੰਦੇ, ਲੇੜੇ ਚੌਲਾ ਨਾ। ਆਹ ਵੇਖੋ, ਬਾਕੀ ਪਿਛਲੇ ਸਾਲ ਨਵੇਂ ਪਾਏ ਸੀ ਝੋਨੇ, ਇਹਨਾਂ ਫੇਰ ਬਾਹਰ ਕੱਢ ਤੇ, ਪਤਾ ਨਹੀਂ ਕੀ ਚੱਕਰ ਬਣਿਆ ਇਹਨਾਂ ਨੂੰ। ਬਾਹਰ ਕਾਹਤੋਂ ਕੱਢੇ ਜੀ? ਹੈਂ? ਬਾਹਰ ਕਾਹਤੋਂ ਕੱਢੇ?
ਬਾਹਰ ਧੋਣ ਕਰਕੇ।
ਧੋਣ ਕਰਕੇ? ਧੋਣ ਕਰਕੇ ਤਾਂ ਨਹੀਂ ਤੁਸੀਂ ਕੱਢਦੇ, ਕੋਈ ਕਾਰਾ ਹੋਊਗਾ, ਕੋਈ ਨਵਾਂ ਜੁਗਾੜ। ਸਾਡੇ ਬੰਦੇ ਜੁਗਾੜ ਬੜਾ ਲਾਉਂਦੇ, ਹਰ ਸਾਲ ਇਹਨਾਂ ਨੇ ਕੋਈ ਨਾ ਕੋਈ ਜੁਗਾੜ ਲਾਈ ਜਾਣਾ, ਲਾਈ ਜਾਣਾ। ਹੁਣ ਧੋਣ ਲੱਗੇ ਆ।
ਆਹ ਉੱਤੋਂ ਸਾਫ਼ ਹੋ ਗਿਆ ਸਾਰਾ, ਹੁਣ ਆਹ ਥੱਲਿਓਂ ਕਰਨੀ। ਵਿੱਚੋਂ ਕਰਤੀ ਪੂਰੀ ਖਾਲੀ। ਭਾਵੇਂ ਜੀ ਹੁਣ ਮੋਟਰਸਾਈਕਲ ਇੱਥੇ ਲਾ ਦੋ।
ਚੈੱਕ ਕਰੋ ਸਾਡੇ ਫੋਰਮੈਨ ਨੂੰ। ਇਹ ਬਣਿਆ ਅੱਜ ਮਿਸਤਰੀ ਦੂਜਾ, ਕੀ ਆਂਹਦੇ ਹੁੰਦੇ ਆ, ਲੱਕੜ ਵਾਲਾ। ਆ ਸਵੇਰ ਦਾ ਰੰਦਾ ਲਾਉਂਦੇ ਆ, ਆ ਗੁੜਕੇ ਕਰਦੇ ਆ ਪੂਰਾ ਐਂ ਰੰਦਾ ਲਾ ਲਾ ਗੁੜਕੇ ਵਧੀਆ ਬਣਾਉਂਦੇ ਬੰਦੇ ਸਾਡੇ, ਸਵੇਰ ਦੇ ਲੱਗੇ ਆ। ਪਹਿਲਾਂ ਇਹਨਾਂ ਮਸ਼ੀਨ ਧੋਤੀ, ਚੈੱਕ ਕਰੋ, ਆ ਚਮਕਾਤੀ ਪੂਰੀ ਕਾਲੂ ਦੇ ਮੂੰਹ ਵਾਂਗੂ। ਹੈ ਕਾਲੂ?
ਹਾਂਜੀ, ਹਾਂਜੀ।
ਪੂਰੀ ਲਿਸ਼ਕਦੀ ਨਾ? ਤੇ ਹੁਣ ਮੈਂ ਨਾ ਵੱਟ ਕੱਢੀ ਤੇ ਅਗਲੇ ਹੋ ਗਏ।
ਭਾਈ, ਪੱਖੀ ਬਣਾ। ਅਗਲੇ ਹੋ ਗਏ। ਹਾਂ, ਹੋ ਗਏ।
ਤੇ ਹੁਣ ਆਪਾਂ ਵੈਲਡਿੰਗ ਦੇ ਨਾਲ ਆਹ ਕਰਨ ਲੱਗੇ ਆ ਕਿਸ਼ਤੀ ਸਹੀ।
ਆ ਸੀਪਾਂ ਦੀਆਂ ਢਿਵਰੀਆਂ ਵੈਲਡਿੰਗ ਕਰਨ ਦੀ।
ਕਿਸ਼ਤੀ ਦੇ ਨਾਲ ਕਰਨ ਦੇ ਸੀਪਾਂ ਦੀ ਢਿਬਰੀ ਵੈਲਡਿੰਗ। ਬਸ।